ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਰੱਬ ਦਾ ਇਸ਼ਾਰਾ, ਵੀ ਜਿਹੜਾ ਰੱਬ ਦਾ ਇਸ਼ਾਰਾ ਹੁੰਦਾ ਨਾ, ਉਹ ਆਪਾਂ ਨੂੰ ਸਮਝ ਲੈਣਾ ਚਾਹੀਦਾ। ਕਿਉਂਕਿ ਜਦੋਂ ਆਪਾਂ ਕਿਤੇ ਜਾਣਾ ਹੁੰਦਾ, ਆਪਾਂ ਘਰੋਂ ਕਿੰਨੀ ਕਾਹਲੀ ਕਰਕੇ ਜਾਂਦੇ ਹਾਂ, ਅਗਾਂਹ ਆਪਣੀ ਟ੍ਰੇਨ ਲੰਘ ਜਾਂਦੀ ਆ, ਆਪਾਂ ਕਿੰਨਾ ਪਛਤਾਵਾ ਕਰਦੇ ਆ। ਉਹ ਪਰਮਾਤਮਾ ਦਾ ਇਸ਼ਾਰਾ ਹੁੰਦਾ, ਆਪਾਂ ਉਸ ਗੱਡੀ 'ਤੇ ਨਹੀਂ ਚੜ੍ਹਨਾ ਹੁੰਦਾ। ਇਸ ਲਈ ਤੁਸੀਂ ਐਂ ਸੋਚ ਲਿਆ ਕਰੋ ਵੀ ਆਪਣਾ ਇੱਥੇ ਪਰਮਾਤਮਾ ਦਾ ਇਸ਼ਾਰਾ, ਆਪਾਂ ਨਹੀਂ ਚੜ੍ਹਨਾ ਸੀ। ਇਹ ਕਹਿ ਕੇ ਤੁਸੀਂ ਆਪਣੇ ਮਨ ਨੂੰ ਪਿੱਛੇ ਮੋੜ ਲਿਆ ਕਰੋ। ਕਿਉਂਕਿ ਇੱਕ ਵਾਰੀ ਦੀ ਗੱਲ ਹੈ ਕਿ ਕਈ ਜਦੋਂ ਅਮੀਰ ਪਰਿਵਾਰ ਜਹਾਜ਼ਾਂ ਦੇ ਉੱਤੇ ਚੜ੍ਹਦੇ ਆ ਅਤੇ ਜਹਾਜ਼ ਦੇ ਉੱਤੇ ਜਾਂਦੇ ਆ, ਅਤੇ ਜਿਹੜੇ ਗਰੀਬ ਹੁੰਦੇ ਆ ਨਾ, ਉਹਨਾਂ ਨੂੰ ਬੜਾ ਜੀਅ ਕਰਦਾ ਵੀ ਅਸੀਂ ਵੀ ਜਹਾਜ਼ ਦੇ ਉੱਤੇ ਚੜ੍ਹੀਏ। ਉਹ ਇੱਕ ਪਰਿਵਾਰ ਹੁੰਦਾ, ਹੁੰਦਾ ਵਿਚਾਰਾ ਗਰੀਬ ਹੀ ਆ, ਉਹ ਆਪਣਾ ਸਾਰਾ ਮਕਾਨ ਵਗੈਰਾ ਵੇਚ ਦਿੰਦੇ ਆ ਅਤੇ ਸਾਰੇ ਪੈਸੇ ਇਕੱਠੇ ਕਰਕੇ ਜਹਾਜ਼ ਦੀ ਟਿਕਟ ਲੈ ਲੈਂਦੇ ਆ। ਉਹ ਚਾਰ ਤਿੰਨ ਤਾਂ ਉਹਦੇ ਬੱਚੇ ਹੁੰਦੇ ਆ ਅਤੇ ਦੋ ਆਪ ਜਣੇ ਹੁੰਦੇ ਆ। ਟਿਕਟ ਲੈ ਲੈਂਦੇ ਆ ਅਤੇ ਵੀ ਆਪਾਂ ਵੀ ਮਜ਼ਾ ਲਵਾਂਗੇ ਜਹਾਜ਼ ਦੇ ਵਿੱਚ, ਵੇਖਾਂਗੇ ਅਮੀਰ ਲੋਕ ਇਹਦੇ ਵਿੱਚ ਜਹਾਜ਼ ਦੇ ਵਿੱਚ ਕਿਵੇਂ ਬਹਿੰਦੇ ਆ, ਕੀ ਕਰਦੇ ਆ, ਕਿਵੇਂ ਉਹ ਵੀ ਆਪਦਾ ਸਫ਼ਰ ਕਰਦੇ ਆ, ਆਪਾਂ ਵੀ ਉਸੇ ਤਰ੍ਹਾਂ ਸਫ਼ਰ ਕਰਾਂਗੇ। ਬੜੀ ਖੁਸ਼ੀ ਖੁਸ਼ੀ ਹੁੰਦੀ ਆ ਉਹਨਾਂ ਦੇ ਘਰੇ। ਅਤੇ ਜਿੱਦੇ ਉਹ ਜਹਾਜ਼ ਨੇ ਜਾਣਾ ਹੁੰਦਾ, ਉਦੋਂ 5-7 ਦਿਨ ਉਹਨਾਂ ਦਾ ਕੁੱਤਾ ਛੋਟੇ ਬੱਚੇ ਨੂੰ ਵੱਢ ਦਿੰਦਾ। ਵੱਢ ਦੇਣ ਨਾਲ ਉਹਨਾਂ ਨੇ ਉਹ ਕੁੱਤੇ ਦੀ ਰੇਲ ਬਣਾ ਦਿੰਦੇ ਆ। ਇੰਨਾ ਉਹ ਕੁੱਤੇ ਨੂੰ ਲੜਦੇ ਆ, ਝਗੜਦੇ ਆ, ਕੁੱਟਦੇ ਵੀ ਆ ਵੀ ਤੂੰ ਸਾਨੂੰ ਉਸ ਜਹਾਜ਼ 'ਤੇ ਚੜ੍ਹਨ ਤੋਂ ਰੋਕਤਾ। ਬੜਾ ਉਹਨਾਂ ਦੇ ਘਰੇ ਇਹੀ ਰੌਲਾ ਪੈਣ ਲੱਗ ਜਾਂਦਾ। ਆਖਿਰ ਉਹਦੇ ਘਰ ਵਾਲੀ ਇਹ ਵੇਖ ਕੇ ਉਹਨੂੰ ਕਹਿੰਦੀ ਵੀ ਤੁਸੀਂ ਜਾਂਦੇ ਰਹੋ, ਆਪਣੀਆਂ ਟਿਕਟਾਂ ਤਾਂ ਵਾਪਸ ਨਹੀਂ ਮਿਲਣੀਆਂ, ਆਪਾਂ ਨੂੰ ਕੋਈ ਪੈਸਾ ਨਹੀਂ ਵਾਪਸ ਮਿਲਣਾ, ਆਪਾਂ ਘਰ ਬਾਰ ਵੀ ਵੇਚਤਾ, ਸਾਰਾ ਕੁਛ ਕਰਤਾ, ਅਤੇ ਆਪਾਂ ਤੁਸੀਂ ਜੇ ਮੇਰੀ ਗੱਲ ਮੰਨੋ ਤਾਂ ਤੁਸੀਂ ਜਾ ਵੜੋ ਨਾਲ, ਉਹਨਾਂ ਦੇ ਬੱਚਿਆਂ ਨੂੰ ਲੈ ਜਾਓ ਦੋਹਾਂ ਨਾਲ ਅਤੇ ਤੁਸੀਂ ਚਲੇ ਜਾਓ। ਉਹ ਕਹਿੰਦੇ ਆ ਵੀ ਮੈਂ ਵੇਖਦਾ ਹਾਂ। ਉਹ ਇੱਕ ਦਿਨ ਸੋਚਦਾ ਅਤੇ ਅਗਲੇ ਦਿਨ ਆ ਕੇ ਕਹਿੰਦਾ, ਨਹੀਂ, ਆਪਾਂ ਕੋਈ ਵੀ ਨਹੀਂ ਜਾਂਦੇ, ਫਿਰ ਕੀ ਹੋ ਗਿਆ, ਟਿਕਟਾਂ ਹੀ ਆ, ਅਤੇ ਨਹੀਂ ਜਾਂਦੇ। ਚਲੋ ਜੀ, ਉਹ ਸੋਚ ਲੈਂਦੇ ਆ ਅਤੇ ਰਹਿ ਪੈਂਦੇ, ਪਰ ਪਛਤਾਵਾ ਬਹੁਤ ਹੁੰਦਾ ਉਹਨਾਂ ਦੇ ਮਨ ਦੇ ਵਿੱਚ ਵੀ ਵੇਖੀਏ ਜਹਾਜ਼ ਦੇ ਵਿੱਚ ਕਿਵੇਂ ਅਮੀਰ ਲੋਕ ਜਾਂਦੇ ਆ ਅਤੇ ਕਿਵੇਂ ਉਹਨਾਂ ਨੇ ਆਪਦਾ ਆਪ ਵੇਚ ਕੇ ਅਤੇ ਉਹਨਾਂ ਨੇ ਟਿਕਟਾਂ ਕਟਾਈਆਂ ਸੀ। ਅਤੇ ਆਖਰ ਉਹ ਸਮਾਂ ਵੀ ਆ ਜਾਂਦਾ ਜਿਹੜੇ ਦਿਨ ਉਹਨਾਂ ਨੇ ਜਹਾਜ਼ 'ਤੇ ਚੜ੍ਹਨਾ ਹੁੰਦਾ। ਉਹ ਜਾਂਦਾ ਉੱਥੇ, ਵੇਖਦਾ ਏਅਰਪੋਰਟ 'ਤੇ ਜਹਾਜ਼ ਦੇ ਵਿੱਚ ਚੜ੍ਹਦੇ ਸਾਰੇ ਸਾਥੀ ਜਿਨ੍ਹਾਂ ਨੇ ਨਾਲ ਜਾਣਾ ਹੁੰਦਾ ਇਹਨਾਂ ਦੇ, ਸਾਰੇ ਚੜ੍ਹੀ ਜਾਂਦੇ ਹੁੰਦੇ ਅਤੇ ਖੜ੍ਹਾ ਵੇਖੀ ਜਾਂਦਾ ਹੁੰਦਾ ਵੀ ਕਿਵੇਂ ਜਹਾਜ਼ 'ਤੇ ਚੜ੍ਹੇ, ਮੈਂ ਵੀ ਅੱਜ ਐਂ ਚੜ੍ਹਨਾ ਸੀ। ਪਛਤਾਵੀ ਜਾਂਦਾ, ਪਛਤਾਈ ਜਾਂਦਾ।
ਅਤੇ ਆ ਜਾਂਦਾ ਘਰੇ, ਆ ਕੇ ਵੀ ਉਹ ਮੰਜੇ ਦੇ ਉੱਤੇ ਐਂ ਬੈਠ ਜਾਂਦਾ ਵੀ ਜਹਾਜ਼ ਤੁਰ ਗਿਆ, ਵੀ ਉਸ 'ਤੇ ਜਾ ਵੜਨਾ ਸੀ, ਮਸਾਂ ਟਿਕਟਾਂ ਕੱਟੀਆਂ ਸੀ। ਪਛਤਾਵਾ ਤਾਂ ਹੁੰਦਾ ਹੀ ਆ, ਜਦੋਂ ਕੋਈ ਵੀ ਬੱਸ ਲੰਘ ਜੇ, ਕੁਛ ਲੰਘ ਜੇ, ਆਪਾਂ ਪਛਤਾਉਂਦੇ ਹਾਂ, ਪਰ ਉਹ ਪਛਤਾਉਣਾ ਨਹੀਂ ਚਾਹੀਦਾ। ਉਹ ਜਹਾਜ਼ ਜਦੋਂ ਉੱਥੋਂ ਤੁਰਿਆ ਅਤੇ 2-4 ਘੰਟਿਆਂ ਬਾਅਦ ਉਹ ਇੱਕ ਬਰਫ਼ ਦੇ ਪਹਾੜ ਦੇ ਨਾਲ ਟਕਰਾ ਕੇ ਸਮੁੰਦਰ ਦੇ ਵਿੱਚ ਡਿੱਗ ਪਿਆ ਅਤੇ ਜਿਹੜੀਆਂ ਸਵਾਰੀਆਂ ਸੀ ਉਹ ਸਾਰੀਆਂ ਦੀਆਂ ਸਾਰੀਆਂ ਵਿਚਾਰੀਆਂ ਉਸ ਜਹਾਜ਼ ਦੇ ਵਿੱਚੋਂ ਡਿੱਗ ਕੇ ਖਤਮ ਹੋ ਗਈਆਂ। ਅਤੇ ਜਦੋਂ ਉਹ ਖਬਰ ਸੁਣਦਾ ਨਾ ਉਹ ਆਦਮੀ, ਅਤੇ ਉਹ ਖਬਰ ਸੁਣ ਕੇ ਨਾ ਇੰਨਾ ਹੈਰਾਨ ਅਤੇ ਇੰਨਾ ਪਰੇਸ਼ਾਨ ਹੁੰਦਾ ਵੀ ਮੈਂ ਇਸ ਪਿੱਛੇ ਕਿੰਨਾ ਪਛਤਾਵਾ ਕੀਤਾ, ਕੁੱਤੇ ਨੇ ਸਾਨੂੰ ਵੱਢਿਆ, ਕੁੱਤੇ ਨੇ ਸਾਨੂੰ ਬਚਾ ਲਿਆ। ਉਹ ਸਾਰਾ ਟੱਬਰ ਕੁੱਤੇ ਨੂੰ ਚੁੰਮਦਾ, ਪਿਆਰ ਕਰਦਾ, ਕੁੱਤੇ ਨੂੰ ਚੱਕ ਚੱਕ ਕੇ ਮੰਜੇ 'ਤੇ ਬਿਠਾਉਂਦੇ ਆ, ਕਦੇ ਕੁੱਤੇ ਨੂੰ ਨਵ੍ਹਾਉਂਦੇ ਆ, ਕਦੇ ਉਹਦੇ ਪਾਊਡਰ ਲਾਉਂਦੇ ਆ। ਇੰਨਾ ਪਿਆਰ ਕਰਨਾ ਸ਼ੁਰੂ ਕਰਤਾ ਉਹਨਾਂ ਨੇ ਕੁੱਤੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਸੀ ਅਸੀਂ ਸਾਰੇ ਪਰਿਵਾਰ ਸਮੇਤ ਹੀ ਖਤਮ ਹੋ ਜਾਣਾ ਸੀ ਅੱਜ ਜੇ ਅਸੀਂ ਉਸ ਜਹਾਜ਼ ਦੇ ਉੱਤੇ ਚੜ੍ਹ ਜਾਂਦੇ ਤਾਂ। ਇਹ ਹੁੰਦਾ ਵੀ ਆਪਾਂ ਪਛਤਾਵਾ ਕਰਦੇ ਰਹਿੰਦੇ ਹਾਂ, ਪਰ ਪਛਤਾਵਾ ਕਰਨਾ ਨਹੀਂ ਚਾਹੀਦਾ। ਜੇ ਆਪਣੇ ਹੱਥੋਂ ਕੋਈ ਚੀਜ਼ ਨਿਕਲ ਗਈ, ਉਹ ਕੋਈ ਪਰਮਾਤਮਾ ਦਾ ਇਸ਼ਾਰਾ ਹੁੰਦਾ, ਸਮਝ ਲਿਆ ਕਰੋ। ਅਤੇ ਇਸ ਤੋਂ ਬਾਅਦ ਕਦੇ ਵੀ ਤੁਸੀਂ ਇਸ ਤਰ੍ਹਾਂ ਨਹੀਂ ਵੀ ਪਛਤਾਵਾ ਕਰਨਾ ਅਤੇ ਖੁਸ਼ ਹੋ ਕੇ ਆਪਦੇ ਘਰੇ ਵਾਪਸ ਜਾ ਵੜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।